ਰਾਮਾ ਬਾਈ ਅਰਜ ਗੁਜ਼ਾਰੇ, ਸੁਣ ਲਓ ਐ ਪ੍ਰੀਤਮ ਪਿਆਰੇ। ਰਾਮਾ ਬਾਈ ਅਰਜ ਗੁਜ਼ਾਰੇ, ਸੁਣ ਲਓ ਐ ਪ੍ਰੀਤਮ ਪਿਆਰੇ। ਜੇ ਘਰ ਸਤਿਗੁਰ ਜੀ ਆਉਣਾ, ਕਿੱਦਾਂ ਹੈ ਲੰਗਰ ਛਕਾਉਣਾ? ਵੇਖ ਘਰ ਵੱਲ ਨਿੰਮੋ ਚੂਣੀ ਹੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ? ਸਾਡੇ ਘਰ ਵਿੱਚ ਵਸਤੂ ਨਾ ਕੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ?
ਸੁਣ ਕੇ ਗੱਲ ਸਿੱਖ ਬੋਲਿਆ, ਰਤਾ ਨਾ ਦਿਲੋਂ ਡੋਲਿਆ। ਰੱਖੇਗਾ
ਪਤ ਗੁਰਦੇਵਾ,
ਕਰਮਾਂ ਬਿਨ ਮਿਲੇ ਨ ਸੇਵਾ। ਆਪੇ ਕੰਮ ਰਾਸ ਕਰੂ ਸੱਚਾ ਸੁਆਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ। ਕਰ ਦੇਵਾਂਗਾ ਸਮਾਨ ਮੈਂ ਨਿਲਾਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ।
ਛੇਤੀ ਕਿਸੇ ਸ਼ਾਹ ਕੋਲ ਜਾਵੋ, ਛੇਤੀ ਕਿਸੇ ਸ਼ਾਹ ਕੋਲ ਜਾਵੋ, ਲੰਗਰ ਲਈ ਰਸਤ ਲਿਆਵੋ। ਮਿਲ ਜਾਏ ਜੇ ਰਸਤ ਉਧਾਰੀ, ਲੈ ਆਓ ਤੁਲਵਾ ਕੇ ਸਾਰੀ। ਜੇ ਕੋਈ ਮੰਨ ਜਾਵੇ ਸੇਠ ਅਰਜੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ? ਸਾਡੇ ਘਰ ਵਿੱਚ ਵਸਤੂ ਨਾ ਕੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ?
ਆ ਹੱਥੋਂ ਕਿਉਂ ਵਕਤ ਗਵਾਈਏ,
ਸੇਵਾ ਦਾ ਲਾਭ ਉਠਾਈਏ।
ਘਰ ਵਿੱਚ ਹਨ ਜਿੰਨੀਆਂ ਚੀਜ਼ਾਂ,
ਵੇਚ ਕੇ ਲਾਈਏ ਰੀਝਾਂ, ਪੂਰੀ
ਹੋ ਜੂ ਸਾਰੀ ਪੈਸਿਆਂ ਦੀ ਖਾਮੀ। ਸੇਵਾ ਤੋਂ ਨਹੀਂ ਪਿੱਛੇ ਹਟਣਾ। ਕਰ ਦੇਵਾਂਗਾ ਸਮਾਨ ਮੈਂ ਨਿਲਾਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ।
ਓ ਹੁੰਦਾ ਜੇ ਸੋਨਾ ਚਾਂਦੀ ਤੁਹਾਡੇ ਮੈਂ ਹੱਥ ਫੜਾਂਦੀ, ਉਹ ਤਾਂ ਵਿਕ ਜਾਣਾ ਝੱਟ ਸੀ, ਲੈਣੇ ਅਸੀਂ ਪੈਸੇ ਵੱਟ ਸੀ। ਏਨੀ ਕਹਿ ਕੇ ਰਾਮਾ ਮਾਰ ਪੁੱਬਾ ਰੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ, ਸਾਡੇ ਘਰ ਵਿੱਚ ਵਸਤੂ ਨਾ ਕੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ।
ਅੰਗ ਸੰਗ ਹੈ ਸਤਿਗੁਰ ਪਿਆਰਾ, ਅੰਗ ਸੰਗ ਹੈ ਸਤਿਗੁਰ ਪਿਆਰਾ, ਤਨ ਮਨ ਧਨ ਉਸ ਦਾ ਸਾਰਾ। ਸੇਵਕ ਨੂੰ ਬਖਸ਼ੇ ਮਾਣਿਓ, ਕਰਦਾ ਸਭ ਜਾਣੀ ਜਾਣਿਓ। ਤਾਈਓ ਕਹਿੰਦੇ ਉਹਨੂੰ ਅੰਤਰਜਾਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ ਕਰ ਦੇਵਾਂਗਾ ਸਮਾਨ ਮੈਂ ਨਿਲਾਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ।
ਸਾਰਾ ਸਾਮਾਨ ਉਠਾ ਕੇ ਰੱਖ ਦੇ ਬਾਜ਼ਾਰ ਲਜਾ ਕੇ, ਵੇਖ ਸਭ ਕਰਨ ਵਿਚਾਰਾਂ, ਇਕੱਠੇ ਹੋ ਨਰ ਤੇ ਨਾਰਾਂ। ਬੀਜ ਸੇਵਾ ਦਾ ਅਨੋਖਾ ਜਾਂਦਾ ਬੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ, ਸਾਡੇ ਘਰ ਵਿੱਚ ਵਸਤੂ ਨਾ ਕੋਈ, ਤੁਹਾਨੂੰ ਕਿਹੜੀ ਭੁੱਲ ਪਤੀ ਜੀ।
ਆ ਸ਼ੁਰੂ ਹੋਈ ਬੋਲੀ ਜੈਸੇ
ਮਿਲਦੇ ਸਨ ਅੱਧੇ ਪੈਸੇ,
ਸਿੱਖ ਜਾਂ ਭਰਿਆ ਜਾਵਾਂ,
ਸੱਜਣ ਕੀ ਬੋਲ ਸੁਣਾਵਾਂ।
ਸੇਵਾ ਪਿੱਛੇ ਸਿੱਖ ਕਰੇ ਕੀ ਗੁਲਾਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ ਕਰ ਦੇਵਾਂਗਾ ਸਮਾਨ ਮੈਂ ਨਿਲਾਮੀ, ਸੇਵਾ ਤੋਂ ਨਹੀਂ ਪਿੱਛੇ ਹਟਣਾ।